ਪੰਜਾਬ ਦੇ ਮੁੰਡੇ ਕੁੜੀਆਂ ਦੋਨੇ ਹੀ ਕਰ ਦੇਣੇ ਖੁਸ਼, ਦੋਨੇ ਹੀ ਕਰ ਦੇਣੇ ਖੁਸ਼। ਹੁਣ ਕੈਨੇਡਾ, ਅਮਰੀਕਾ, ਇੰਗਲੈਂਡ ਆਪਣੀ ਭੂਆ, ਮਾਸੀ, ਤਾਈ, ਚਾਚੇ, ਮਾਮੇ, ਫੁੱਫੜ ਤੋਂ ਕੱਪੜੇ ਮੰਗਾਉਣ ਦੀ ਨਹੀਂ ਪੈਣੀ ਲੋੜ, ਨਹੀਂ ਪੈਣੀ ਲੋੜ, ਨਹੀਂ ਪੈਣੀ ਲੋੜ। ਗਿੱਦੜਾਂ ਦਾ ਬਣਿਆ ਗਰੁੱਪ ਫਿਰਦਾ, ਕਹਿੰਦੇ ਸ਼ੇਰ ਮਾਰਨਾ। ਆਹ ਦੇਖੋ ਜੀ, ਫੁੱਲ ਬਾਜੂ ਦੇ ਵਿੱਚ ਵੀ ਮੁੰਡਿਆਂ ਲਈ ਲਾਤੀਆਂ ਰੌਣਕਾਂ। ਤੁਹਾਡੇ ਵੀਜ਼ੇ ਲੱਗ ਗਿਆ, ਕੈਨੇਡਾ, ਅਮਰੀਕਾ, ਇੰਗਲੈਂਡ ਚੱਲਿਓ, ਆਇਓ, ਟੈਚੀ ਭਰ ਭਰ ਕੇ ਕੱਪੜਾ ਲੈ ਜਾਓ। ਜੋ ਰੇਟ ਅਸੀਂ ਤੁਹਾਨੂੰ ਦੇ ਰਹੇ ਨੇ, ਹੋਰ ਕਿਤੋਂ ਮਿਲਣੇ ਨਹੀਂ।
ਭਾਜੀ, ਕੁੜੀਆਂ ਵੀ ਖੁਸ਼ ਕਰਦੇ ਨੇ। ਦੇਖੋ, ਸ਼ਾਰਟ ਟੌਪ ਆ ਚੁੱਕੇ ਕਿੰਨੇ ਕਿੰਨੇ ਵਧੀਆ। ਤੁਸੀਂ ਆਪਣੇ ਮਾਰੇ ਡਿਜ਼ਾਈਨਿੰਗ ਆਪਣੀ ਚੁਆਇਸ ਦੇ ਅਕੋਰਡਿੰਗ ਲੈ ਕੇ ਜਾ ਸਕਦੇ ਆ। ਦੇਖੋ, 381 ਰੁਪਏ ਵਿੱਚ ਹਰ ਤਰ੍ਹਾਂ ਤੁਹਾਨੂੰ ਡਿਜ਼ਾਈਨਿੰਗ ਮਿਲਣੀ 388 ਰੁਪਏ ਵਿੱਚ। ਸਾਈਜ਼ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਆ। ਜੇ ਤੁਸੀਂ ਫੁੱਲ ਸਲੀਵ ਪਸੰਦ ਕਰਦੇ ਹੋ, ਉਹ ਵੀ ਲੈ ਕੇ ਜਾ ਸਕਦੇ ਹੈਗੇ ਆ।
ਇਹ 2-2000, 4-4000, 35-3500 ਨਹੀਂ, ਕੋਈ 400, 500, 550 ਲੈ ਜਾਓ ਆ ਕੇ। ਆਹ ਵੀ ਤੁਸੀਂ ਦੇਖੋ, ਪੜ੍ਹ ਲਓ ਕੀ ਲਿਖਿਆ, ਆਹ ਦੇਖੋ।
ਦੇਖੋ, ਕਿੰਨੇ ਕਿੰਨੇ ਸੋਹਣੇ ਕੁੜਤੇ ਆ ਚੁੱਕੇ ਹੈਗੇ ਆ। ਪਾਰਟੀ ਵੀ ਤੁਸੀਂ ਮਾਰੇ ਲੈਗੀ ਨਾ ਪਾ ਲਓ, ਜੈਗੀ ਨਾ ਪਾ ਲਓ, ਪਸੰਦ ਤੁਹਾਡੀ ਹੈਗੀ ਆ। ਚਾਹੇ ਤੁਸੀਂ ਜੀਨ ਦੀ ਪੈਂਟ ਨਾ ਪਾ ਲਓ, ਤੁਸੀਂ ਸ਼ਾਰਟ ਪਸੰਦ ਕਰਦੇ ਹੈਗੇ ਮਿੱਡੀ, ਤੁਸੀਂ ਲੌਂਗ ਪਸੰਦ ਕਰਦੇ ਲੈ ਕੇ ਜਾ ਸਕਦੇ। ਦੇਖੋ, ਕਿੰਨੇ ਕਿੰਨੇ ਸੋਹਣੇ ਡੀਸੈਂਟ ਪੀਸ ਆ ਚੁੱਕੇ ਤੁਹਾਡੇ ਵਾਸਤੇ। ਇੰਨੀ ਵੈਰਾਈਟੀ ਆ ਚੁੱਕੀ, ਮੈਂ ਕਿਹਾ 350 ਤੋਂ ਸ਼ੁਰੂ ਹੋਣੀ ਤੁਹਾਡੇ ਵਾਸਤੇ। ਦੇਖੋ, ਕਿੰਨੇ ਕਿੰਨੇ ਸੋਹਣੇ ਸਾਈਡਾਂ ਪੱਟੀਆਂ ਲੱਗੀਆਂ ਹੈਗੀਆਂ। ਕੁੜੀਆਂ ਆਹ ਚੀਜ਼ਾਂ ਲੱਭਦੀਆਂ ਆ, ਨਹੀਂ ਲੱਭਦੀਆਂ ਵਧੀਆ ਉਦਾਸ ਹੋਣੀ ਹੈਗੀਆਂ। ਆਪਾਂ ਤੁਹਾਨੂੰ ਉਦਾਸ ਨਹੀਂ ਕਰਨਾ, ਆਪਾਂ ਤੁਹਾਨੂੰ ਸਾਰੇ ਖੁਸ਼ ਕਰਨਾ ਹੈਗਾ। ਕਿਉਂ ਕਿੰਨੇ ਕਿੰਨੇ ਸੋਹਣੇ ਨਾਈਟ ਸੂਟ ਆ ਚੁੱਕੇ ਆ, ਕਿੰਨੇ ਕਿੰਨੇ ਸੋਹਣੇ ਸ਼ਰਟ ਆ ਚੁੱਕੀ ਹੈਗੀ ਆ, ਤੇ ਨਾਲ ਦੇਖੋ ਲੋਅਰ ਵੀ ਕਿੰਨੇ ਟੌਰੀ ਆ ਚੁੱਕੇ ਹੈਗੇ ਆ, ਕੰਟਰਾਸਟ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਹੈਗੇ। ਇਹ ਆਪਾਂ ਤੁਹਾਨੂੰ ਦੇਣਾ ਸਿਰਫ 500 ਤੇ 56 ਰੁਪਏ ਵਿੱਚ। ਤੁਹਾਨੂੰ ਪਾ ਲਓ
ਇਹ ਜਿੰਨਾ ਸਾਈਜ਼ ਆ, ਜਿੰਨਾ ਕੱਪੜਾ ਲੱਗਾ, ਤੁਸੀਂ ਕਹਿਣਾ ਹੋਣਾ 17-1800 ਦਾ, 519 ਰੁਪਏ ਦੇ ਵਿੱਚ ਦੇ ਦੇਣਾ ਤੁਹਾਨੂੰ ਅਸੀਂ ਇਹ ਵਾਲਾ। ਇਹਦੇ ਵਿੱਚ ਬਹੁਤ ਸਾਰੇ ਡਿਜ਼ਾਈਨ ਤੁਹਾਨੂੰ ਮਿਲ ਜਾਣੇ ਆ। ਆਹ ਦੇਖੋ, ਜਿੱਪ ਵਾਲੀਆਂ, ਬਟਨ ਵਾਲੀਆਂ ਨਿੱਕਰਾਂ। ਆ ਪੜੋ ਹੁਣ ਕੀ ਲਿਖਿਆ ਇੱਥੇ। ਆਹ ਦੇਖੋ, ਮੈਂ ਕਿਹੜਾ ਘਰੋਂ ਲਿਖ ਕੇ ਲਿਆਇਆ। ਐਦਾਂ ਦੇ ਚੀਜ਼ਾਂ ਤੁਹਾਨੂੰ ਇੱਥੇ ਮਿਲ ਜਾਣੀਆਂ ਕੌਡੀਆਂ ਦੇ ਭਾਅ। ਆਹ ਦੇਖੋ, ਪਹੁੰਚ ਦੇ ਉੱਤੇ ਕੀ ਲਿਖਿਆ ਆ। ਦਿਲ ਖੁਸ਼ ਹੁੰਦਾ ਹੋਣਾ, ਘੁੰਮੋ ਘੁੰਮੋ ਹੁੰਦਾ ਹੋਣਾ।
ਹੈਗੇ ਆ। ਡਿਜ਼ਾਈਨਿੰਗ ਕਿੰਨੀ ਕਿੰਨੀ ਸੋਬਰ ਆ ਚੁੱਕੀ ਹੈਗੀ ਆ, ਸਿਰਫ 600 ਤੇ 95 ਰੁਪਏ ਚ। ਰੰਗ ਤੁਹਾਨੂੰ ਹਰ ਤਰ੍ਹਾਂ ਮਿਲ ਰਹੇ ਹੈਗੇ ਆ। ਦੇਖੋ, ਸਾਈਜ਼ ਕਿੰਨੇ ਖੁੱਲੇ ਡੁੱਲੇ ਆ ਚੁੱਕੇ ਹੈਗੇ ਆ।
ਆ ਜਾਓ ਨੇੜੇ ਆ ਕੇ ਆ ਵੀ ਦੇਖ ਲਓ। ਆਹ ਚੀਜ਼ਾਂ ਤੁਸੀਂ ਭਾਲਦੇ ਹੋ, ਲੈ ਜਾਓ ਸਾਡੇ ਕੋਲ ਜਿੰਨੀਆਂ ਮਰਜ਼ੀ, 8-800, 9-900 ਰੁਪਏ ਦੇ ਵਿੱਚ ਡਿਜ਼ਾਈਨ ਆ। ਦੇਖੋ, ਜਿਹੜੇ ਤੁਸੀਂ 10-10 ਹਜ਼ਾਰ ਤੱਕ ਦੇ ਸੂਟ ਪਾਉਣੇ ਹੋ ਨਾ, ਉਦੋਂ ਵੀ ਹੈਵੀ ਡਿਜ਼ਾਈਨ ਤੁਹਾਨੂੰ ਅਸੀਂ ਕੋਟ ਸੈੱਟ ਦੇ ਵਿੱਚ ਦੇ ਰਹੇ ਹਾਂ। ਦੇਖੋ, ਰੇਟ ਇਹਦਾ ਕਿੰਨਾ, ਸਿਰਫ ਤਿਆਰ ਕੀਤਾ 1688 ਚ। ਇੰਨੀ ਸਮਾਈ ਤੁਹਾਡੇ ਤੋਂ ਲੈ ਜਾਣੀਆਂ ਬੁਟੀਕਾਂ ਵਾਲੀਆਂ ਨੇ। ਆ ਦੇਖੋ, ਲਓ ਜੀ, ਅੱਜ ਪੰਜਾਬ ਦੇ ਮੁੰਡੇ ਕੁੜੀਆਂ ਦੋਨੇ ਹੀ ਕਰ ਦੇਣੇ ਖੁਸ਼, ਦੋਨੇ ਹੀ ਕਰ ਦੇਣੇ ਖੁਸ਼। ਹੁਣ ਕੈਨੇਡਾ, ਅਮਰੀਕਾ, ਇੰਗਲੈਂਡ ਆਪਣੀ ਭੂਆ, ਮਾਸੀ, ਤਾਈ, ਚਾਚੇ, ਮਾਮੇ, ਫੁੱਫੜ ਤੋਂ ਕੱਪੜੇ ਮੰਗਾਉਣ ਦੀ ਨਹੀਂ ਪੈਣੀ ਲੋੜ, ਨਹੀਂ ਪੈਣੀ ਲੋੜ, ਨਹੀਂ ਪੈਣੀ ਲੋੜ। Wada Depot Banga ਤੇ ਆ ਗਏ। ਦਿੱਲੀ, ਬੰਬੇ ਮਾਡਰਨ ਵਾਲੇ ਕੱਪੜੇ, ਗਰਮੀਆਂ ਵਾਲੇ ਕੱਪੜੇ ਅੱਜ ਕਰ ਦਿਆਂਗੇ ਪੂਰੀ ਤਬਾਹੀ। ਬਾਜ਼ਾਰਾਂ 'ਚ ਜਾਂਦੇ ਹੋ, ਵੱਡੇ ਸ਼ੋਰੂਮਾਂ 'ਤੇ ਜਾਂਦੇ ਹੋ, ਮੌਲਾਂ ਤੇ ਜਾਂਦੇ ਹੋ, ਇਦਾਂ ਦੀਆਂ ਟੀ-ਸ਼ਰਟਾਂ 2-2000 ਰੁਪਏ, ਸਾਡੇ ਕੋਲੋਂ ਲੈ ਜਾਓ ਸਿਰਫ 500, 500, 500। ਬਾਈ ਜੀ, ਗੱਲ ਇੱਥੇ ਨਹੀਂ ਮੁੱਕਣੀ। ਆਹ ਦੇਖੋ, ਬਹੁਤ ਸੋਹਣੇ ਸੋਹਣੇ ਡਿਜ਼ਾਈਨ, 438 ਰੁਪਏ। ਆਹ ਦੇਖੋ ਜੀ, ਆਹ ਤਰਸ਼ੂਲ ਜਿਹਾ ਬੜਾ ਲੋਕੀ ਪਸੰਦ ਕਰਦੇ ਆ, ਮੁੰਡੇ ਕਹਿੰਦੇ ਨਜ਼ਾਰਾ ਆ ਜਾਂਦਾ। ਰੰਗ ਬਹੁਤ ਸਾਰੇ ਆ, ਰੰਗ ਜਿਹੜੇ ਮਰਜੀ। ਆਹ ਦੇਖੋ ਜੀ, ਆਹ ਚੀਜ਼ ਮੂਹਰੇ ਦੇਖ ਲਓ ਕੀ ਲਿਖਿਆ ਆ। ਇਹਦੇ ਤਾਂ ਦੀਵਾਨੇ ਆ ਮੁੰਡੇ, ਭੱਜ ਭੱਜ ਆਉਂਦੇ ਆ। ਇਹ 2-2000, 4-4000, 35-3500 ਨਹੀਂ, ਕੋਈ 400, 500, 550 ਲੈ ਜਾਓ ਆ ਕੇ। ਆਹ ਵੀ ਤੁਸੀਂ ਦੇਖੋ, ਪੜ੍ਹ ਲਓ ਕੀ ਲਿਖਿਆ। ਆਹ ਦੇਖੋ, ਜਿਹਦੇ ਪਿੱਛੇ ਤੁਸੀਂ ਭੱਜਦੇ ਹੋ, ਦੀਵਾਨੇ ਹੋਏ ਹੋ, ਉਹ ਵੀ ਚੀਜ਼ਾਂ ਕਰਤੀਆਂ 4-400, 450, 500 ਦੇ ਵਿੱਚ। ਆਹ ਦੇਖੋ ਜੀ, ਬਾਈ ਜੀ, ਮੁੰਡੇ ਦਾ ਮੈਂ ਨਿਹਾਲ ਕਰ ਦੂੰ ਅੱਜ। ਮੁੰਡੇ ਖੁਸ਼ ਹੋ ਜਾਣਗੇ, ਕਹਿਣਗੇ ਵੀ ਸਵਾਦ ਆ ਗਿਆ।
ਕੁੜੀਆਂ ਲਈ ਕੁਝ ਲੈ ਕੇ ਆਏ ਹੋ ਕਿ ਨਹੀਂ?
ਭਾਜੀ ਕੁੜੀਆਂ ਵੀ ਖੁਸ਼ ਕਰਦੇ ਨੇ। ਦੇਖੋ ਸ਼ਾਰਟ ਟੌਪ ਆ ਚੁੱਕੇ ਕਿੰਨੇ ਕਿੰਨੇ ਵਧੀਆ, ਤੁਸੀਂ ਆਪਣੇ ਮਾਰੇ ਡਿਜ਼ਾਈਨਿੰਗ ਆਪਣੀ ਚੁਆਇਸ ਦੇ ਅਕੋਰਡਿੰਗ ਲੈ ਕੇ ਜਾ ਸਕਦੇ ਆ। ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ ਹੈਗੇ ਆ, ਜਿਹੜਾ ਤੁਸੀਂ ਮਰਜ਼ੀ ਲੈ ਚਲੋ। ਮੈਂ ਕਿਹਾ 425 ਸ਼ੁਰੂ ਹੋ ਜਾਂਦੇ ਹੈਗੇ ਆ, ਇੰਨੇ ਸੋਹਣੇ ਸੋਹਣੇ ਆਰਟੀਕਲ ਆ ਚੁੱਕੇ, ਕਲਰ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਆ। ਦੇਖੋ 381 ਰੁਪਏ ਵਿੱਚ ਹਰ ਤਰ੍ਹਾਂ ਤੁਹਾਨੂੰ ਡਿਜ਼ਾਈਨਿੰਗ ਮਿਲਣੀ, 388 ਰੁਪਏ ਵਿੱਚ ਸਾਈਜ਼ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਆ। ਜੇ ਤੁਸੀਂ ਫੁੱਲ ਸਲੀਵ ਪਸੰਦ ਕਰਦੇ ਹੋ, ਉਹ ਵੀ ਲੈ ਕੇ ਜਾ ਸਕਦੇ ਹੈਗੇ ਆ। ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ।
ਭਾਜੀ ਰੁਕ ਜਾਓ, ਰੁਕ ਜਾਓ, ਰੁਕ ਜਾਓ, ਬਾਹਲੀਆਂ ਤਾਰੀਫਾਂ ਨਾ ਕੁੜੀਆਂ ਦੀਆਂ ਕਰੀ ਜਾਓ। ਆਹ ਦੇਖੋ ਮੇਰੇ ਭਰਾ, ਆਹ ਦੇਖੋ ਕਿੰਨੇ ਕਾਲੇ ਰੰਗ ਦੇ ਰੈੱਡ ਕਲਰ ਦਾ ਲਿਖਿਆ ਜਗਾੜ। ਆਹ ਵੀ ਚੀਜ਼ਾਂ ਤੁਹਾਨੂੰ 3000 ਤੋਂ ਘੱਟ ਨਹੀਂ ਮਿਲਣੀਆਂ ਸ਼ੋਰੂਮਾਂ ਤੇ ਜਾ ਕੇ, ਮੌਲਾਂ 'ਚ। ਸਾਡਾ ਰੇਟ 552 ਰੁਪਏ। ਆਹ ਵੀ ਚੈੱਕ ਕਰੋ, ਬਸ ਦੇਖੀ ਜਾਓ ਤੁਸੀਂ, ਰੂਹ ਖੁਸ਼ ਕਰ ਦੇਣੀ ਆ। ਹੁਣ ਇਹ ਵੀ ਦੇਖੋ ਤੁਸੀਂ, ਮਤਲਬ ਕਾਲਰ ਵਾਲੀਆਂ ਹਾਫ ਬਾਜੂ ਦੇ ਵਿੱਚ ਬਹੁਤ ਸੋਹਣੇ ਸੋਹਣੇ ਚੀਜ਼ਾਂ ਆ ਚੁੱਕੀਆਂ। ਆਹ ਵੀ ਚੈੱਕ ਕਰੋ ਤੁਸੀਂ, ਸਾਰੇ ਮੁੰਡੇ ਖੁਸ਼ ਕਰ ਦਿਆਂਗੇ, ਭਾਵੇਂ ਗੋਲ ਗਲੇ 'ਚ ਲੈ ਲਓ, ਭਾਵੇਂ ਕਾਲਰ ਲੈ ਲਓ, ਟੀ-ਸ਼ਰਟਾਂ ਦੇ ਵਿੱਚ ਤਬਾਹੀ।
ਤਾਰੀਫਾਂ ਹੁਣ ਤਾਰੀਫਾਂ ਸਾਡੇ ਵੀਰਾਂ ਦੀਆਂ ਵਧੀਆ ਕਰੋ, ਅਸੀਂ ਭੈਣਾਂ ਦੀ ਤਾਰੀਫਾਂ ਕਰਨੀਆਂ। ਦੇਖੋ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਮਾਰੇ ਟੀ-ਸ਼ਰਟਾਂ ਸੋਹਣੀ ਸੋਹਣੀਆਂ, ਸਿਰਫ 200 ਤੇ 88 ਰੁਪਏ, 262 ਰੁਪਏ ਵਿੱਚ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ ਹੈਗੇ ਆ, ਜਿਹੜਾ ਤੁਸੀਂ ਮਰਜ਼ੀ ਡਿਜ਼ਾਈਨਿੰਗ ਲੈ ਕੇ ਜਾ ਸਕਦੇ ਹੈਗੇ ਆ। ਹਾਫ ਸਲੀਵ ਵਿੱਚ ਦੇਖੋ ਕਿੰਨੇ ਕਿੰਨੇ ਵਧੀਆ ਦਿਖਾ ਲਏ ਤੇ ਫੁੱਲ ਸਲੀਵ ਦਿਖਾ ਰਿਹਾ, ਵਧੀਆ ਵਧੀਆ ਬਹੁਤ ਸੋਹਣੇ ਸੋਹਣੇ ਡਿਜ਼ਾਈਨਿੰਗ ਤੁਹਾਨੂੰ Wada Depot ਤੋਂ ਮਿਲ ਜਾਣੀ ਹੈਗੀ ਆ।
ਨਹੀਂ ਤੁਹਾਨੂੰ ਕੀ ਲੱਗਦਾ ਕੁੜੀਆਂ ਫੁੱਲ ਸਲੀਵ 'ਚ ਵਧੀਆ ਪਾਉਂਦੀਆਂ? ਆਹ ਦੇਖੋ ਤਾਂ ਗਿੱਦੜਾਂ ਦਾ ਬਣਿਆ ਗਰੁੱਪ ਫਿਰਦਾ, ਕਹਿੰਦੇ ਸ਼ੇਰ ਮਾਰਨਾ। ਆਹ ਦੇਖੋ ਜੀ, ਫੁੱਲ ਬਾਜੂ ਦੇ ਵਿੱਚ ਵੀ ਮੁੰਡਿਆਂ ਲਈ ਲਾਤੀਆਂ ਰੌਣਕਾਂ। ਆਹ ਦੇਖੋ ਜੀ, ਤੁਸੀਂ ਲੱਭਦੇ ਹੋ ਨਾ ਕਿੱਥੇ ਜਾਈਏ, ਹੁਣ ਤੁਹਾਨੂੰ ਇਹ ਸੋਚਣ ਦੀ ਲੋੜ ਨਹੀਂ। Wada Depot Banga ਆ ਜਾਓ, ਬਹੁਤ ਸਸਤੇ ਰੇਟਾਂ ਤੇ ਕੌਡੀਆਂ ਦੇ ਭਾਅ ਕੱਪੜਾ। ਤੁਹਾਡੇ ਵੀਜ਼ੇ ਲੱਗ ਗਿਆ, ਕੈਨੇਡਾ, ਅਮਰੀਕਾ, ਇੰਗਲੈਂਡ ਚੱਲਿਓ, ਆਇਓ, ਟੈਚੀ ਭਰ ਭਰ ਕੇ ਕੱਪੜਾ ਲੈ ਜਾਓ। ਜੋ ਰੇਟ ਅਸੀਂ ਤੁਹਾਨੂੰ ਦੇ ਰਹੇ ਨੇ ਹੋਰ ਕਿਤੋਂ ਮਿਲਣੇ ਨਹੀਂ। ਸਭ ਤੋਂ ਵਧੀਆ ਕੱਪੜਾ ਦੇਣਾ, ਸਸਤਾ ਕੱਪੜਾ ਦੇਣਾ, ਸਿਰਫ 10-10 ਰੁਪਏ, 20-20 ਰੁਪਏ ਦੇ ਮਾਰਜਨ ਤੇ ਟੀ-ਸ਼ਰਟਾਂ ਤੁਹਾਨੂੰ ਦੇਈ ਜਾਂਦੇ। ਸੇਲ ਲਾਤੀ ਬਹੁਤ ਵੱਡੀ Wada Depot Banga ਨੇ।
ਅਸੀਂ ਕੁੜਤੇ ਵੀ ਤੁਹਾਨੂੰ ਦੇਣੇ ਠੰਡੇ ਠੰਡੇ। ਦੇਖੋ ਕਿੰਨੇ ਕਿੰਨੇ ਸੋਹਣੇ ਕੁੜਤੇ ਆ ਚੁੱਕੇ ਹੈਗੇ ਆ। ਪਾਰਟੀ ਵੀ ਤੁਸੀਂ ਮਾਰੇ ਲੈਗੀ ਨਾ ਪਾ ਲਓ, ਜੈਗੀ ਨਾ ਪਾ ਲਓ, ਪਸੰਦ ਤੁਹਾਡੀ ਹੈਗੀ ਆ, ਚਾਹੇ ਤੁਸੀਂ ਜੀਨ ਦੀ ਪੈਂਟ ਨਾ ਪਾ ਲਓ। ਇੰਨੇ ਸੋਹਣੇ ਸੋਹਣੇ ਸਟਾਫ ਆ ਚੁੱਕੇ ਹੈਗੇ, ਜੇ ਤੁਸੀਂ ਪਾਣਾ ਤੁਹਾਨੂੰ ਮਾਰੇ ਗਰਮੀ ਨਹੀਂ ਲੱਗਣੀ ਹੈਗੀ, ਤੁਹਾਨੂੰ ਠੰਡ ਲੱਗਣ ਲੱਗ ਪੈਣੀ, ਕਿਉਂਕਿ ਤੁਹਾਡੇ ਵਾਸਤੇ ਆਪਾਂ ਲਿਆਂਦਾ ਠੰਡਾ ਠੰਡਾ ਸਟਾਫ। ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ ਹੈਗੇ ਆ। ਆਪਾਂ ਕੋਈ ਦੇਣਾ 594, ਕੋਈ 606 ਦੀ ਰੇਂਜ ਹੈਗਾ, ਪਸੰਦ ਤੁਸੀਂ ਕਰਨੇ ਹੈਗੇ। ਬਹੁਤ ਜ਼ਿਆਦਾ ਤੁਹਾਡੇ ਵਾਸਤੇ ਵੈਰਾਈਟੀ ਆ ਚੁੱਕੀ Wada Depot ਵਿੱਚ।
ਸਲੋ ਜੀ, ਆ ਵੀ ਤੁਸੀਂ ਚੈੱਕ ਕਰ ਲਓ, ਮੁੰਡਿਆਂ ਨੇ ਚਾਹੇ ਜੀਨ ਦੀਆਂ ਪੈਂਟਾਂ ਦੇ ਨਾਲ ਪਾਉਣੀਆਂ। ਆਹ ਦੇਖੋ ਪ੍ਰਿੰਟਡ ਸ਼ਰਟਾਂ ਬਹੁਤ ਸੋਹਣੀਆਂ ਸੋਹਣੀਆਂ, ਮੌਲਾਂ ਦੇ ਵਿੱਚ 2500, 3000, ਸਾਡੇ ਕੋਲ ਇਹ ਵੀ 5 5, 6 600, 650 ਦੇ ਵਿੱਚ, ਚਾਹੇ ਤੁਸੀਂ ਪਲੇਨ ਲੈ ਜਾਓ, ਚਾਹੇ ਪ੍ਰਿੰਟ ਲੈ ਜਾਓ। ਆਹ ਦੇਖੋ ਜੀ ਡਿਜ਼ਾਈਨਰ ਚੀਜ਼ਾਂ, ਆਹ ਬਾਹਾਂ ਖੁੱਲੀਆਂ ਡੁੱਲੀਆਂ, ਜਿਨ੍ਹਾਂ ਨੇ ਇਦਾਂ ਦੇ ਡਿਜ਼ਾਈਨ ਲੈਣੇ ਆ ਉਹ ਵੀ ਤੁਹਾਨੂੰ ਮਿਲ ਜਾਣੀਆਂ। ਜੇਬਾਂ ਤੁਸੀਂ ਚੈੱਕ ਕਰ ਲਓ, ਇੱਕ ਵੱਖਰੇ ਡਿਜ਼ਾਈਨ ਦੀ, ਇੱਕ ਦੂਜੀ ਤੁਸੀਂ ਚੈੱਕ ਕਰ ਲਓ। ਆਹ ਵੀ ਤੁਸੀਂ ਚੈੱਕ ਕਰ ਲਓ, 600, 650, 500, 550 ਰੇਂਜ ਦੇ ਵਿੱਚ ਤੁਹਾਨੂੰ ਸ਼ਰਟਾਂ ਵੀ ਇੱਥੇ ਮਿਲ ਜਾਣੀਆਂ ਆ।
ਉਹ ਤੁਸੀਂ ਸ਼ਰਟਾਂ ਦਿਖਾਈ ਜਾਓਗੇ, ਤੁਹਾਨੂੰ ਮਿੱਡੀਆਂ ਦਿਖਾ ਲਾਂਦੇ ਕੁੜੀਆਂ ਵਾਸਤੇ। ਦੇਖੋ ਕਿੰਨੀ ਕਿੰਨੀ ਸੋਹਣੀ ਮਿੱਡੀਆਂ ਆ ਚੁੱਕੀਆਂ ਹੈਗੀਆਂ, ਅਲੱਗ ਅਲੱਗ ਤੁਹਾਨੂੰ ਚ ਕਲਰ ਮਿਲਣੇ ਹੈਗੇ, ਅਲੱਗ ਅਲੱਗ ਤੁਹਾਨੂੰ ਡਿਜ਼ਾਈਨਿੰਗ ਮਿਲਣੀ ਹੈਗੀ ਆ। ਪਸੰਦ ਤੁਹਾਡੀ ਹੈਗੀ ਆ, ਤੁਸੀਂ ਸ਼ਾਰਟ ਪਸੰਦ ਕਰਦੇ ਹੈਗੇ ਮਿੱਡੀ, ਤੁਸੀਂ ਲੌਂਗ ਪਸੰਦ ਕਰਦੇ ਲੈ ਕੇ ਜਾ ਸਕਦੇ। ਦੇਖੋ ਕਿੰਨੇ ਕਿੰਨੇ ਸੋਹਣੇ ਡੀਸੈਂਟ ਪੀਸ ਆ ਚੁੱਕੇ ਤੁਹਾਡੇ ਵਾਸਤੇ, ਇੰਨੀ ਵੈਰਾਈਟੀ ਆ ਚੁੱਕੀ। ਮੈਂ ਕਿਹਾ 350 ਤੋਂ ਸ਼ੁਰੂ ਹੋ ਜਾਂਦੀ ਤੁਹਾਡੇ ਵਾਸਤੇ ਵੈਰਾਈਟੀ Wada Depot ਵਿੱਚ। ਤੁਸੀਂ ਆਪਣੀ ਚੋਇਸ ਦੇ ਕੋਲ ਜਿੱਦਾਂ ਦਾ ਮਰਜ਼ੀ ਦੇ ਵਿੱਚ ਸਟਾਈਲ ਲੈ ਕੇ ਜਾ ਸਕਦੇ ਹੈਗੇ। ਮਿੱਡੀਆਂ ਵਿੱਚ ਕਲਰ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ, ਸਟਾਈਲ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਆ। ਰੇਟ ਤੁਹਾਨੂੰ ਪਤਾ Wada Depot ਹੁੰਦੇ ਕੌਡੀਆਂ ਦੇ ਭਾਅ ਨਾ। ਦੇਖੋ ਇਹ ਨਹੀਂ ਕਿ ਮੱਥਾ ਦੇਖੇ ਬਿੰਦੀ ਲਾਉਣੀ, ਉਹ ਗਾਹਕ ਦੇਖੇ ਦਾ ਕੰਮ ਹੈ ਨਹੀਂ ਇੱਥੇ, ਗਾਹਕ ਦੇਖੇ ਰੇਟ ਲਾਉਣਾ। ਆਪਾਂ ਤੁਹਾਨੂੰ ਦੇਣੀ ਵਧੀਆ ਵਧੀਆ ਬ੍ਰਾਂਡਡ ਚੀਜ਼ਾਂ। ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ ਹੈਗੇ ਆ। ਜੇ ਤੁਸੀਂ ਪਾਉਣੇ ਆ ਨਾ, ਫੁੱਲਾਂ ਨੇ ਮਹਿਕਣਾ ਮਾਰੇ, ਖੁਸ਼ਬੂ ਹੋਣੀ ਮੱਠੀ ਮੱਠੀ, ਤੁਹਾਨੂੰ ਨਹੀਂ ਗਾਹਕ ਲਾਉਣੇ ਪੈਣੇ।
ਦੇਖੋ ਜੀ ਗਰਮੀ ਹੋ ਗਈ ਬਹੁਤ ਜ਼ਿਆਦਾ, ਪੱਖੇ ਪੁੱਖੇ ਲੱਗਣੇ ਸ਼ੁਰੂ ਹੋ ਗਏ ਆ। ਆਹ ਸਾਈਜ਼ ਤੁਸੀਂ ਚੈੱਕ ਕਰ ਲਓ, ਜਿੱਡੇ ਮਰਜ਼ੀ ਮੇਰੇ ਭਲਵਾਨ ਭਰਾ ਜਾਣ, ਨਿੱਕਰਾਂ ਦੇ ਵਿੱਚ, ਕੈਪਰੀਆਂ ਦੇ ਵਿੱਚ ਬਹੁਤ ਜ਼ਿਆਦਾ ਵੈਰਾਈਟੀ ਆ ਗਈ ਆ। ਇਹ ਜਿੰਨਾ ਸਾਈਜ਼ ਆ, ਜਿੰਨਾ ਕੱਪੜਾ ਲੱਗਾ, ਤੁਸੀਂ ਕਹਿਣਾ ਹੋਣਾ 1700 1800 ਦਾ, 519 ਰੁਪਏ ਦੇ ਵਿੱਚ ਦੇ ਦੇਣਾ ਤੁਹਾਨੂੰ ਅਸੀਂ ਇਹ ਵਾਲਾ। ਇਹਦੇ ਵਿੱਚ ਬਹੁਤ ਸਾਰੇ ਡਿਜ਼ਾਈਨ ਤੁਹਾਨੂੰ ਮਿਲ ਜਾਣੇ ਆ। ਆਹ ਦੇਖੋ, ਜਿੱਪ ਵਾਲੀਆਂ, ਬਟਨ ਵਾਲੀਆਂ ਨਿੱਕਰਾਂ, ਕੈਪਰੀਆਂ ਤੁਸੀਂ ਲੈ ਜਾਓ। ਤੁਸੀਂ ਇਦਾਂ ਦੀਆਂ ਚੀਜ਼ਾਂ ਲੈਣੀਆਂ, ਆਹ ਲੈ ਜਾਓ। ਆਹ ਦੇਖੋ, ਆਹ ਪੜ੍ਹੋ ਹੁਣ ਕੀ ਲਿਖਿਆ ਇੱਥੇ। ਆਹ ਦੇਖੋ, ਮੈਂ ਕਿਹੜਾ ਘਰੋਂ ਲਿਖ ਕੇ ਲਿਆਇਆ। ਐਦਾਂ ਦੇ ਚੀਜ਼ਾਂ ਤੁਹਾਨੂੰ ਇੱਥੇ ਮਿਲ ਜਾਣੀਆਂ ਕੌਡੀਆਂ ਦੇ ਭਾਅ। ਆਹ ਦੇਖੋ, ਪਿੱਛੇ ਬੈਕ ਤੁਸੀਂ ਚੈੱਕ ਕਰ ਲਓ। ਕੈਪਰੀਆਂ ਦੇ ਵਿੱਚ, ਨਿੱਕਰਾਂ ਦੇ ਵਿੱਚ ਬਹੁਤ ਸਾਰੀ ਸਾਡੇ ਕੋਲ ਵੈਰਾਈਟੀ ਆ ਚੁੱਕੀ ਹੈਗੀ ਆ। ਤੁਸੀਂ ਕਾਟਨ ਦੀਆਂ ਲੈਣੀਆਂ ਤਾਂ ਕਾਟਨ ਦੀਆਂ ਵੀ ਤੁਸੀਂ ਲੈ ਕੇ ਜਾ ਸਕਦੇ ਆ। 466 ਰੁਪਏ ਦੇ ਵਿੱਚ ਤੁਹਾਨੂੰ ਅਸੀਂ ਦੇ ਦੇਣੀਆਂ ਹੈਗੀਆਂ।
ਆਪਾਂ ਤੁਹਾਨੂੰ ਲੋਅਰ ਵੀ ਦੇਣੇ ਹੈਗੇ ਆ, ਦੇਖੋ ਕਿੰਨੇ ਕਿੰਨੇ ਸੋਹਣੇ ਤੁਹਾਡੇ ਵਾਸਤੇ ਆ ਚੁੱਕੇ ਹੈਗੇ। ਅਲੱਗ-ਅਲੱਗ ਤੁਹਾਨੂੰ ਡਿਜ਼ਾਈਨਿੰਗ ਮਿਲਣੀ ਹੈਗੀ, ਅਲੱਗ-ਅਲੱਗ ਕਲਰ ਮਿਲਣੇ ਹੈਗੇ। ਇੰਨੇ ਸੋਹਣੇ ਸੋਹਣੇ ਆਰਟੀਕਲ ਆ ਚੁੱਕੇ ਹੈਗੇ ਆ। ਨਾਲ ਦੇਖੋ ਕਿੰਨੇ ਕਿੰਨੇ ਸੋਹਣੇ ਸਾਈਡਾਂ ਪੱਟੀਆਂ ਲੱਗੀਆਂ ਹੈਗੀਆਂ। ਕੁੜੀਆਂ ਆਹ ਚੀਜ਼ਾਂ ਲੱਭਦੀਆਂ ਆ, ਨਹੀਂ ਲੱਭਦੀਆਂ ਵਧੀਆ ਉਦਾਸ ਹੋਣੀ ਹੈਗੀਆਂ। ਆਪਾਂ ਤੁਹਾਨੂੰ ਉਦਾਸ ਨਹੀਂ ਕਰਨਾ, ਆਪਾਂ ਤੁਹਾਨੂੰ ਸਾਰੇ ਖੁਸ਼ ਕਰਨਾ ਹੈਗਾ, ਕਿਉਂਕਿ ਤੁਹਾਡੇ ਵਾਸਤੇ ਆਪਾਂ ਬਹੁਤ ਸੋਹਣੇ ਸੋਹਣੇ ਡਿਜ਼ਾਈਨਿੰਗ ਚੀਜ਼ ਲਿਆਂਦੀ ਹੈਗੀ ਆ ਤੇ ਡਿਫਰੈਂਟ ਡਿਫਰੈਂਟ ਕਲਰ ਮਿਲਣੇ ਤੇ ਅਲੱਗ ਅਲੱਗ ਤੁਹਾਨੂੰ ਇਹ ਚ ਡਿਜ਼ਾਈਨਿੰਗ ਮਿਲ ਜਾਣੀ ਹੈਗੀ ਆ।
ਭਾਜੀ, ਕੁੜੀਆਂ ਦੀ ਲੋਅਰ ਤਾਂ ਲੈ ਆਏ ਆ, ਮੁੰਡਿਆਂ ਲਈ ਵੀ ਅਸੀਂ ਲੈ ਕੇ ਆਏ ਆ। ਆਹ ਦੇਖੋ ਚੀਜ਼ਾਂ ਆ, ਪਸੰਦ ਕਰਦੇ ਜਿਹਨੂੰ, ਜਿਹੜੇ ਕਹਿੰਦੇ ਵੀ ਸਾਨੂੰ ਪਾਇਆ ਹੋਵੇ ਤਾਂ ਇਦਾਂ ਦੀਆਂ ਚੀਜ਼ਾਂ ਚਾਹੀਦੀਆਂ। ਆਹ ਵੀ ਦੇਖੋ, ਇਹ ਤੁਹਾਡੀ ਪਹਿਲੀ ਪਸੰਦ ਆ ਭਾਈ, ਜੋ ਚੀਜ਼ਾਂ ਤੁਹਾਨੂੰ ਦਿਖਾ ਰਹੇ ਆ। ਰੰਗ ਤੁਸੀਂ ਇਹਦੇ ਵਿੱਚ ਬਲੂ ਦੇਖਿਆ, ਬਲੈਕ ਦੇਖੋ। ਆਹ ਦੇਖੋ ਪਹੁੰਚ ਦੇ ਉੱਤੇ ਕੀ ਲਿਖਿਆ ਆ। ਦਿਲ ਖੁਸ਼ ਹੁੰਦਾ ਹੋਣਾ, ਘੁੰਮੂ ਘੁੰਮੂ ਹੁੰਦਾ ਹੋਣਾ। ਇਦਾਂ ਦੇ ਜਦੋਂ ਆਰਟੀਕਲ ਤੁਸੀਂ ਲੈ ਕੇ ਜਾਣੇ ਹੋ ਤਾਂ ਤੁਹਾਨੂੰ ਖੁਸ਼ ਹੋਣਾ। ਜਦੋਂ ਤੁਸੀਂ ਪਾ ਕੇ ਬਾਹਰ ਜਾਣਾ, ਕਿਤੇ ਮਿਲਣਾ ਹੈਗਾ ਜਾਂ ਤੁਸੀਂ ਟਰੈਵਲ ਕਰਨਾ, ਉੱਥੇ ਵੀ ਇਹ ਤੁਸੀਂ ਲੋਅਰ ਪਾ ਸਕਦੇ ਆ। ਤੁਸੀਂ ਜਿਮ ਜੁਆਇਨ ਕਰ ਰਹੇ ਹੋ, ਉੱਥੇ ਵੀ ਤੁਸੀਂ ਪਾ ਸਕਦੇ ਆ। ਇਹ ਤਾਂ ਇਦਾਂ ਦੇ ਲੋਅਰ ਆ, ਇੰਨੇ ਸੋਹਣੇ ਡਿਜ਼ਾਈਨ ਤਿਆਰ ਕਰਦੇ, ਭਾਵੇਂ ਜਿੱਥੇ ਮਰਜ਼ੀ ਪਾ ਕੇ ਚੱਲ ਜਾਓ, ਤੁਹਾਨੂੰ ਸੋਹਣਾ ਲੱਗਣਾ ਹੀ ਲੱਗਣਾ। ਆ ਵੀ ਤੁਸੀਂ ਚੈੱਕ ਕਰ ਲਓ, ਸਾਡੇ ਕੋਲ ਕਿੰਨੇ ਕਿੰਨੇ ਦੇ ਆ। ਕੋਈ 500 ਦਾ ਆ, ਕੋਈ 700 ਦਾ ਆ, ਕੋਈ 800 ਦਾ, ਕੋਈ 900 ਦਾ। ਇਹ ਜਿਹੜੇ 35 3500 ਦੇ ਬਾਜ਼ਾਰਾਂ 'ਚ ਮਿਲਦੇ ਆ, ਸਾਡੇ ਕੋਲੋਂ 8 8 9 900 ਦੇ ਵਿੱਚ ਲੈ ਜਾਓ। ਆ ਦੇਖੋ, ਇੱਕ ਆ ਵੀ ਕੱਪੜਾ ਆ ਗਿਆ ਸਾਡੇ ਕੋਲ। ਸਾਡੇ ਕੋਲ ਹਰ ਇੱਕ ਤਰ੍ਹਾਂ ਦਾ ਕੱਪੜਾ ਆ। ਤੁਸੀਂ ਜਿੱਦਾਂ ਦਾ ਤੁਹਾਨੂੰ ਪਸੰਦ ਆ, ਤੁਸੀਂ ਆ ਕੇ ਲੈ ਜਾਓ। ਰੰਗ ਸਾਡੇ ਕੋਲ ਬਹੁਤ ਸਾਰੇ ਆ, ਕੱਪੜਾ ਵਧੀਆ ਬਹੁਤ ਆ, ਰੇਟ ਘੱਟ ਬਹੁਤ ਆ। ਆ ਵੀ ਤੁਸੀਂ ਚੈੱਕ ਕਰ ਲਓ, ਜਿੱਪਾਂ ਵੀ ਤੁਸੀਂ ਦੇਖ ਲਓ। ਤੁਸੀਂ ਆਪਣੇ ਪਾਕਟ ਦੇ ਵਿੱਚ ਫੋਨ ਪਾਉਣਾ, ਤੁਸੀਂ ਪਰਸ ਪਾਉਣਾ, ਤੁਸੀਂ ਮੋਟਰਸਾਈਕਲ ਤੇ, ਸਕੂਟਰ ਤੇ, ਐਕਟਿਵਾ ਤੇ ਜਾਂਦੇ ਹੋ, ਤਾਂ ਤੁਹਾਨੂੰ ਇਹ ਨਹੀਂ ਫਿਕਰ ਹੋਊਗਾ ਵੀ ਸਾਡੀ ਜੇਬ ਚੋਂ ਬਟੂਆ ਡਿੱਗ ਜੂ। ਜੇਬਾਂ ਹੀ ਬਹੁਤ ਵੱਡੀਆਂ ਵੱਡੀਆਂ ਲਾਤੀਆਂ, ਮਤਲਬ ਲੋਅਰ ਦੇ ਵਿੱਚ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਇੱਥੋਂ ਮਿਲ ਜਾਣੀ ਆ।
ਕੁੜੀਆਂ ਵਾਸਤੇ ਦੇਖੋ ਕਿੰਨੀ ਕਿੰਨੀ ਸੋਹਣੀ ਜੈਗਿੰਗ ਆ ਚੁੱਕੀ ਹੈਗੀ ਆ, ਕਿੰਨੇ ਕਿੰਨੇ ਸੋਹਣੇ ਡੀਸੈਂਟ ਪੀਸ ਆ ਚੁੱਕੇ ਆ। ਕਲਰ ਤੁਹਾਨੂੰ ਵੱਖੋ ਵੱਖਰੇ ਮਿਲਣਗੇ, ਡਿਜ਼ਾਈਨਿੰਗ ਤੁਹਾਨੂੰ ਹਰ ਤਰ੍ਹਾਂ ਮਿਲਣੀ ਹੈਗੀ ਆ। ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਸਾਈਜ਼ ਦੇ ਹਿਸਾਬ ਨਾਲ ਲੈ ਕੇ ਜਾ ਸਕਦੇ ਹੈਗੇ ਆ। ਨਾਲ ਦੇਖੋ ਕਿੰਨੀ ਕਿੰਨੀ ਸੋਹਣੀ ਪਾਕਟਾਂ ਆ ਚੁੱਕੀਆਂ ਹੈਗੀਆਂ ਫਰੰਟ ਤੇ, ਤੇ ਨਾਲ ਦੇਖੋ ਬੈਕ ਤੇ ਪਾਕਟਾਂ ਆ ਚੁੱਕੀਆਂ ਹੈਗੀਆਂ। ਤੁਹਾਨੂੰ ਮਿਲਣੀ ਹੈਗੀ 450 ਦੀ ਸ਼ੁਰੂ ਹੋ ਜਾਂਦੀ ਹੈ Wada Depot ਵਿੱਚ ਜੈਗਿੰਗ। ਇੰਨੇ ਸੋਹਣੇ ਸੋਹਣੇ ਕਲਰ ਆ ਚੁੱਕੇ, ਦੇਖੋ ਕਿੰਨੇ ਕਿੰਨੇ ਪਿਆਰੇ ਪਿਆਰੇ ਅਲੱਗ-ਅਲੱਗ ਡੀਸੈਂਟ ਪੀਸ ਆ ਚੁੱਕੇ ਹੈਗੇ ਆ। ਸਟ੍ਰੈਚੇਬਲ ਪੀਸ ਹੈਗੇ, ਨਾਲੇ ਕਲਰ ਵੀ ਇੱਕ ਤੋਂ ਇੱਕ ਤੁਹਾਨੂੰ ਹਟ ਕੇ ਮਿਲਣੇ ਹੈਗੇ ਆ। ਆ ਦੇਖੋ ਕਿੰਨਾ ਸੋਬਰ ਪੀਸ ਆ ਚੁੱਕਾ, ਨਾਲੇ ਕੱਪੜਾ ਪੂਰਾ ਮਲਾਈ ਹੈਗਾ। ਇਹ ਦੇਖੋ ਪੂਰਾ ਸਟ੍ਰੈਚੇਬਲ ਪੀਸ ਹੈਗੇ ਆ, ਡਿਜ਼ਾਈਨਿੰਗ ਬਹੁਤ ਸੋਬਰ ਆ ਚੁੱਕੀ ਹੈਗੀ ਆ।
ਕੱਪੜਾ ਤਾਂ ਪੂਰਾ ਮਲਾਈ ਆ, ਭਾਵੇਂ ਭੈਣ ਲੈ ਜਾਵੇ, ਭਾਵੇਂ ਲੈ ਜਾਵੇ ਤਾਈ ਆ, ਹਰ ਇੱਕ ਲਈ ਚੀਜ਼ ਸਾਡੇ ਕੋਲ ਹੈਗੀ ਆ। ਹੁਣ ਮੁੰਡੇ ਕਹਿੰਦੇ ਵੀ ਸਾਨੂੰ ਜੀਨ ਦੀਆਂ ਪੈਂਟਾਂ ਚਾਹੀਦੀਆਂ, ਖੁੱਲੀਆਂ ਡੁੱਲੀਆਂ ਚਾਹੀਦੀਆਂ, ਰੰਗ ਵੀ ਵੱਖੋ ਚਾਹੀਦੇ ਆ, ਜੱਗੋ 13ਵੇਂ ਰੰਗ ਚਾਹੀਦਾ। ਦੇਖੋ ਰੰਗ ਲਿਆਏ ਜੀ ਜੱਗੋ 13ਵੇਂ ਤੁਹਾਡੇ ਲਈ, ਇਦਾਂ ਦੇ ਕਲਰ, ਖੁੱਲੇ ਡੁੱਲੇ ਸਾਈਜ਼। ਹੁਣ ਤੁਸੀਂ ਮੈਨੂੰ ਦੱਸੋ ਇਹਦਾ ਰੇਟ ਕੀ ਆ? 2500 ਰੁਪਈਆ ਰੇਟ ਆ ਬਾਜ਼ਾਰ 'ਚ। ਸਾਡਾ ਰੇਟ ਇੱਥੇ ਆਉਣ ਦਾ ਫਾਇਦਾ ਕੀ ਆ? 895 ਦਿੰਨੇ ਆ। ਆਓ ਤਾਂ ਆ ਜਾਓ ਨੇੜੇ ਆ ਕੇ ਆ ਵੀ ਦੇਖ ਲਓ। ਆਹ ਚੀਜ਼ਾਂ ਤੁਸੀਂ ਭਾਲਦੇ ਹੋ, ਲੈ ਜਾਓ ਸਾਡੇ ਕੋਲ ਜਿੰਨੀਆਂ ਮਰਜ਼ੀ 8-800 9-900 ਰੁਪਏ ਦੇ ਵਿੱਚ। 1000 1000 ਰੁਪਈਆ ਬਾਜ਼ਾਰ ਨਾਲੋਂ ਸਸਤੀ ਜੀਨ ਦੀ ਪੈਂਟ ਦੇ ਰਹੇ ਆ। ਚਾਹੇ ਬੂਟ ਕੱਟ ਲੈ ਜਾਓ, ਚਾਹੇ ਤੁਸੀਂ ਇਦਾਂ ਦੀਆਂ ਕਟੀਆਂ ਫਟੀਆਂ ਲੈ ਜਾਓ, ਚਾਹੇ ਤੁਸੀਂ ਸਕਿੰਨੀ ਲੈ ਜਾਓ, ਚਾਹੇ ਤੁਸੀਂ ਜ਼ਿਆਦੀਆਂ ਜੇਬਾਂ ਵਾਲੀਆਂ ਲੈ ਜਾਓ, ਚਾਹੇ ਸਾਡੇ ਕੋਲੋਂ ਫਿੱਕੀਆਂ ਲੈ ਜਾਓ, ਚਾਹੇ ਗੂੜੀਆਂ ਲੈ ਜਾਓ, ਜੀਨ ਦੀਆਂ ਪੈਂਟਾਂ ਦੇ ਵਿੱਚ ਵੀ ਸਾਡੇ ਕੋਲ ਬਹੁਤ ਸੋਹਣੀ ਰੇਂਜ ਆ ਚੁੱਕੀ।
ਲੋ ਬਈ, ਕੁੜੀਆਂ ਵਾਸਤੇ ਪੈਂਟਾਂ ਬਹੁਤ ਸੋਹਣੀ ਸੋਹਣੀ ਆ ਚੁੱਕੀਆਂ, ਚਾਹੇ ਤੁਸੀਂ ਭੀੜੀਆਂ ਲੈ ਜਾਓ, ਚਾਹੇ ਤੁਸੀਂ ਖੁੱਲੀਆਂ ਲੈ ਜਾਓ। ਦੇਖੋ ਕਿੰਨੇ ਕਿੰਨੇ ਸੋਹਣੇ ਸਟਾਫ ਆ ਚੁੱਕੇ ਹੈਗੇ ਆ, ਡਿਜ਼ਾਈਨਿੰਗ ਕਿੰਨੀ ਕਿੰਨੀ ਸੋਬਰ ਆ ਚੁੱਕੀ ਹੈਗੀ ਆ, ਸਿਰਫ 695 ਰੁਪਏ ਚ। ਰੰਗ ਤੁਹਾਨੂੰ ਹਰ ਤਰ੍ਹਾਂ ਮਿਲ ਰਹੇ ਹੈਗੇ ਆ। ਦੇਖੋ ਸਾਈਜ਼ ਕਿੰਨੇ ਖੁੱਲੇ ਡੁੱਲੇ ਆ ਚੁੱਕੇ ਹੈਗੇ ਆ, ਤੁਸੀਂ ਆਪਣੇ ਸਾਈਜ਼ ਦੇ ਹਿਸਾਬ ਨਾਲ ਲੈ ਕੇ ਜਾ ਸਕਦੇ ਹੈਗੇ ਆ। ਮੈਂ ਕਿਹਾ ਤੁਸੀਂ ਖੁਸ਼ ਹੋ ਕੇ ਜਾਓਗੇ ਜਿਵੇਂ Wada Depot ਆਉਣਾ। ਦੇਖੋ 6 ਪਾਕਟ ਆ ਚੁੱਕੀ ਹੈਗੀ ਆ, ਨਾਲੇ ਕਿੰਨੀ ਕਿੰਨੀ ਸੋਹਣੀ ਪਾਕਟ ਆ ਚੁੱਕੀ ਹੈਗੀ ਆ, ਕ੍ਰਾਸ ਪਾਕਟ ਆ ਚੁੱਕੀ ਹੈਗੀ ਆ।
ਜੀ ਜੀ
ਕਲਰ ਵੀ ਇੱਕ ਤੋਂ ਇੱਕ ਹਟ ਕੇ ਆ ਚੁੱਕੇ ਆ। ਤੁਸੀਂ Wada Depot Banga ਆ ਕੇ ਤੁਸੀਂ ਵਿਜ਼ਿਟ ਕਰ ਸਕਦੇ, ਪਸੰਦ ਦੇ ਅਕੋਰਡਿੰਗ ਲੈ ਕੇ ਜਾ ਸਕਦੇ।
ਦੇਖੋ ਜੀ, ਸਰਦੀਆਂ ਦੇ ਵਿੱਚ ਤਾਂ ਤੁਹਾਨੂੰ ਅਸੀਂ ਕੋਟ ਪੈਂਟ ਦੇ ਦਿੱਤੇ ਸੀ ਬਹੁਤ ਸਸਤੇ। ਗਰਮੀਆਂ ਦੇ ਵਿੱਚ ਤੁਸੀਂ ਪਾਰਟੀਆਂ ਤੇ ਜਾਣਾ, ਚਾਹੇ ਤੁਸੀਂ ਆਫਿਸ 'ਚ ਵਰਕ ਕਰਦੇ ਹੋ, ਆਹ ਦੇਖੋ ਫਾਰਮਲ ਦੇ ਵਿੱਚ ਤੁਹਾਡੇ ਕੋਲ ਪੈਂਟਾਂ ਆ ਗਈਆਂ। ਹੁਣ ਤੁਸੀਂ ਇਹਦੇ ਵਿੱਚ ਇੱਕ ਹੋਰ ਚੀਜ਼ ਚੈੱਕ ਕਰ ਲਓ, ਕਿਸੇ ਵੀ ਟੇਲਰ ਕੋ, ਕਿਸੇ ਵੀ ਦਰਜੀ ਕੋ ਬਾਜ਼ਾਰ 'ਚ ਜਾ ਕੇ ਪਤਾ ਕਰੋ ਵੀ ਭਾਈ ਇਹਦੀ ਸਮਾਈ ਕੀ ਆ। 500 ਤੋਂ ਲੈ ਕੇ 600 700 ਰੁਪਈਆ ਸਮਾਈ ਲੈਂਦੇ ਕੱਲੀ ਪੈਂਟ ਦੀ, ਕੱਪੜਾ ਵੱਖਰਾ। ਇਹ ਜਿਹੜੀ 1500 ਰੁਪਏ ਦੀ ਪੈਂਟ ਬਾਜ਼ਾਰ 'ਚ ਤੁਹਾਨੂੰ ਮਿਲਣੀ ਆ, ਸਾਡੇ ਕੋਲ ਕੀ ਰੇਟ ਹੈਗਾ? ਆਹ ਦੇਖੋ ਸਿਰਫ 588, ਜਿੰਨੇ ਦੀ ਦਰਜੀ ਸਮਾਈ ਲੈਂਦਾ ਉਨੇ ਰੇਟ ਦੇ ਵਿੱਚ ਤੁਹਾਨੂੰ ਇੱਥੇ ਪੈਂਟਾਂ ਮਿਲ ਜਾਣੀਆਂ। ਫਿਰ ਇਹਦੇ ਵਿੱਚ ਰੰਗ ਦੇਖੋ ਕਿੰਨੇ ਜ਼ਿਆਦਾ ਸੋਹਣੇ ਆ, ਜਿੱਦਾਂ ਦਾ ਤੁਹਾਨੂੰ ਰੰਗ ਚਾਹੀਦਾ ਉਹ ਮਿਲ ਜੂ ਤੁਹਾਨੂੰ, ਜਿੱਦਾਂ ਦਾ ਤੁਹਾਨੂੰ ਸਾਈਜ਼ ਚਾਹੀਦਾ ਉਹ ਮਿਲ ਜੂ ਤੁਹਾਨੂੰ। ਚੈੱਕ ਵੀ ਸਾਡੇ ਕੋਲ ਹੈਗੀਆਂ ਤੇ ਸਾਡੇ ਕੋਲ ਪਲੇਨ ਵੀ ਹੈਗੀਆਂ। ਫਾਰਮਲ ਪੈਂਟਾਂ ਦੇ ਵਿੱਚ ਵੀ ਬਹੁਤ ਵੱਡਾ ਸੇਲ ਧਮਾਕਾ।
ਤੇ ਕੁੜੀਆਂ ਵਾਸਤੇ ਨਾਈਟ ਸੂਟ ਵੀ ਬਹੁਤ ਸੋਹਣੇ ਸੋਹਣੇ ਆ ਚੁੱਕੇ। ਦੇਖੋ ਕਿੰਨੇ ਕਿੰਨੇ ਸੋਹਣੇ ਨਾਈਟ ਸੂਟ ਆ ਚੁੱਕੇ ਆ, ਕਿੰਨੇ ਕਿੰਨੇ ਸੋਹਣੇ ਸ਼ਰਟ ਆ ਚੁੱਕੀ ਹੈਗੀ ਆ, ਤੇ ਨਾਲ ਦੇਖੋ ਲੋਅਰ ਵੀ ਕਿੰਨੇ ਟੌਰੀ ਆ ਚੁੱਕੇ ਹੈਗੇ ਆ, ਕੰਟਰਾਸਟ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਹੈਗੇ। ਇਹ ਆਪਾਂ ਤੁਹਾਨੂੰ ਦੇਣਾ ਸਿਰਫ 556 ਰੁਪਏ ਵਿੱਚ। ਤੁਹਾਨੂੰ ਕਾਲਰ, ਤੁਸੀਂ ਕਾਲਰ ਨਹੀਂ ਪਸੰਦ ਕਰਦੇ, ਕਾਲਰ ਟਾਈਪ ਵੀ ਲੈ ਕੇ ਜਾ ਸਕਦੇ ਹੈਗੇ ਆ। ਤੁਹਾਨੂੰ ਗੋਲ ਨੈਕ ਵਾਲੀ ਚਾਹੀਦੀ ਹੈਗੀ, ਤੁਸੀਂ ਉਹ ਵੀ ਲੈ ਕੇ ਜਾ ਸਕਦੇ ਹੈਗੇ ਆ। ਤੇ ਕਿੰਨੇ ਕਿੰਨੇ ਸੋਹਣੇ ਬਟਨ ਵਾਲੇ ਤੁਹਾਡੇ ਵਾਸਤੇ ਆ ਚੁੱਕੇ ਹੈਗੇ ਨਾਈਟ ਸੂਟ। ਕਲਰ ਵੀ ਇੱਕ ਤੋਂ ਇੱਕ ਹਟ ਕੇ ਆ ਚੁੱਕੇ। ਦੇਖੋ ਕਿੰਨੇ ਪਿਆਰੇ ਪਿਆਰੇ ਕਲਰ ਆ ਚੁੱਕੇ ਹੈਗੇ ਆ। MRP ਹੈਗਾ 1700 ਰੁਪਈਆ, ਆਪਾਂ ਤੁਹਾਨੂੰ ਦੇਣਾ ਸਿਰਫ 744 ਰੁਪਏ ਵਿੱਚ। ਨਾਲੇ ਮਾਰੇ ਦੇਖੋ ਪਾਕਟਾਂ ਵੀ ਲੱਗੀਆਂ ਪਜਾਮੇ ਤੇ, ਇਹ ਨਹੀਂ ਕਿ ਪਾਕਟਾਂ ਤੋਂ ਬਿਨਾਂ ਹੀ ਆਪਾਂ ਤੁਹਾਨੂੰ ਦੇਈ ਜਾਂਦੇ ਹੈਗੇ ਆ।
ਆਹ ਦੇਖੋ ਬਈ, ਤੁਹਾਨੂੰ ਲੋਅਰ ਵੀ ਦਿਖਾਏ। ਆਹ ਦੇਖੋ ਕਾਰਗੋ ਪਜਾਮੇ, ਇਹ ਵੀ ਅੱਜ ਕੱਲ ਮੁੰਡੇ ਕਹਿੰਦੇ ਵੀ ਅਸੀਂ ਬੁਲਟ ਮੋਟਰਸਾਈਕਲ ਚਲਾਈਏ ਤੇ ਕਾਰਗੋ ਦੇ ਪਜਾਮੇ ਹੋਣ। ਜੇਬਾਂ ਦੇਖ ਲਓ ਕਿੰਨੀਆਂ, 7-8 ਜੇਬਾਂ ਇੱਕ ਦੇ ਵਿੱਚ ਲੱਗੀਆਂ ਆ। ਆਹ ਤੁਸੀਂ ਇਹਦੇ ਵਿੱਚ ਰੰਗ ਤੁਸੀਂ ਚੈੱਕ ਕਰ ਲਓ। ਕੋਈ ਕਹਿੰਦੇ ਸਾਨੂੰ ਥੱਲਿਓਂ ਆ ਖੁੱਲਾ ਚਾਹੀਦਾ, ਕੋਈ ਕਹਿੰਦੇ ਸਾਨੂੰ ਆ ਇਲਾਸਟਿਕ ਜੀ ਪਈ ਚਾਹੀਦੀ ਹੈ ਨਾ। ਸਾਡੇ ਕੋਲ ਦੋਨੇ ਤਰ੍ਹਾਂ ਦੀਆਂ ਚੀਜ਼ਾਂ ਮਿਲ ਜਾਣੀਆਂ, ਜਿਹੜੀ ਤੁਹਾਨੂੰ ਚਾਹੀਦੀ ਤੁਸੀਂ ਲੈ ਜਾਓ। ਆਹ ਵੀ ਤੁਸੀਂ ਦੇਖੋ, ਮਤਲਬ ਕਾਰਗੋ ਦੇ ਵਿੱਚ ਵੀ ਬਹੁਤ ਜ਼ਿਆਦਾ ਹਿਊਜ ਵੈਰਾਈਟੀ ਸਾਡੇ ਕੋਲ ਹੈਗੀ ਆ।
ਤੁਹਾਨੂੰ ਪਲਾਜ਼ੋ ਸੂਟ ਚਾਹੀਦਾ, ਤੁਸੀਂ ਪਲਾਜ਼ੋ ਸੂਟ ਵੀ ਲੈ ਕੇ ਜਾ ਸਕਦੇ। ਬਹੁਤ ਜ਼ਿਆਦਾ ਵਿੱਚ ਵੈਰਾਈਟੀ ਆ ਚੁੱਕੀ ਹੈ ਕਿ ਜਿਹੜਾ ਤੁਸੀਂ ਮਰਜ਼ੀ ਸਾਈਜ਼ ਲੈ ਕੇ ਜਾ ਸਕਦੇ, ਜਿਹੜਾ ਤੁਸੀਂ ਮਰਜ਼ੀ ਡਿਜ਼ਾਈਨ ਲੈ ਕੇ ਜਾ ਸਕਦੇ ਹੈਗੇ ਆ।
ਕੁੜੀਆਂ ਕਹਿੰਦੀਆਂ ਵੀ ਸਾਨੂੰ ਹਨਾ ਅਸੀਂ ਜੀਨ ਦੀਆਂ ਪੈਂਟਾਂ ਨਹੀਂ ਪਾਉਣੀਆਂ, ਅਸੀਂ ਕੁੜਤੇ ਨਹੀਂ ਪਾਉਣੇ, ਅਸੀਂ ਸੂਟ ਨਹੀਂ ਪਾਉਣੇ। ਤਾਂ ਦੇਖੋ ਜੀ, ਤੁਹਾਡੇ ਲਈ ਸਾਡੇ ਕੋਲ ਕੋਟ ਸੈੱਟ ਆ ਗਿਆ। ਕੋਟ ਸੈੱਟ ਦਾ ਬੜਾ ਅੱਜ ਕੱਲ੍ਹ ਰਿਵਾਜ ਚੱਲਦਾ। ਕੋਟ ਸੈੱਟ ਦੇ ਵਿੱਚ ਜਿੰਨੇ ਮਰਜ਼ੀ ਰੰਗ, ਜਿੰਨੇ ਮਰਜ਼ੀ ਤਰ੍ਹਾਂ ਦੇ ਡਿਜ਼ਾਈਨ ਆ ਦੇਖੋ, ਜਿਹੜੇ ਤੁਸੀਂ 10-10 ਹਜ਼ਾਰ ਤੱਕ ਦੇ ਸੂਟ ਪਾਉਣੇ ਹੋ ਨਾ, ਉਦੋਂ ਵੀ ਹੈਵੀ ਡਿਜ਼ਾਈਨ ਤੁਹਾਨੂੰ ਅਸੀਂ ਕੋਟ ਸੈੱਟ ਦੇ ਵਿੱਚ ਦੇ ਰਹੇ ਹਾਂ। ਦੇਖੋ ਰੇਟ ਇਹਦਾ ਕਿੰਨਾ, ਸਿਰਫ ਤਿਆਰ ਕੀਤਾ 1688 ਚ। ਇੰਨੀ ਸਮਾਈ ਤੁਹਾਡੇ ਤੋਂ ਲੈ ਜਾਣੀ ਆ ਬੁਟੀਕਾਂ ਵਾਲੀਆਂ ਨੇ। ਆ ਦੇਖੋ ਕਿੰਨੇ ਸੋਹਣੇ ਡਿਜ਼ਾਈਨ ਆ। ਮਤਲਬ ਆਹ ਇੱਕ ਹੋਰ ਰੇਟ ਘਟ ਗਿਆ, ਇਹ ਹੈਗਾ 1369 ਰੁਪਏ ਦੇ ਵਿੱਚ। ਸੋ ਤੁਸੀਂ ਇੱਥੇ ਆਓ, ਮੁੰਡਿਆਂ ਲਈ ਕੁੜੀਆਂ ਲਈ ਬਹੁਤ ਸਾਰੀ ਹਿਊਜ ਵੈਰਾਈਟੀ ਤੇ ਘੱਟ ਰੇਟ 'ਚ ਦਵਾਂਗੇ। ਸੋ ਇਸ ਦੇ ਨਾਲ ਤੁਸੀਂ ਹੁਣੇ ਹੀ ਸਾਡਾ ਹਨਾ ਫੇਸਬੁੱਕ, ਇੰਸਟਾਗ੍ਰਾਮ, YouTube ਤੇ ਜਿਹੜਾ Wada Depot ਦਾ ਚੈਨਲ ਨੂੰ ਫੋਲੋ ਸਬਸਕ੍ਰਾਈਬ ਕਰ ਲਓ, ਰੋਜ਼ ਦੀ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹਿਣੀ ਆ। ਨੰਬਰ ਸਕਰੀਨ ਤੇ ਆ, ਕੋਈ ਜਾਣਕਾਰੀ ਲੈਣੀ ਆ, ਤੁਸੀਂ ਆਨਲਾਈਨ ਸ਼ਾਪਿੰਗ ਕਰਨੀ ਆ, ਵਰਲਡ ਵਾਈਡ ਸ਼ਿਪਿੰਗ ਦੀ ਸਰਵਿਸ ਹੈਗੀ, ਤੁਸੀਂ ਉਹ ਵੀ ਕਰ ਸਕਦੇ ਆ। ਕੈਮਰਾਮੈਨ ਜੱਸੀ ਸੈਨ ਦੇ ਨਾਲ ਹਰਦੀਪ ਸਿੰਘ ਤੱਗੜ, ਸਾਂਝ ਟੀਵੀ, ਬੰਗਾ।